ਹੈਲੋ ਜੀ, sat shri akal ji। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹੈਗਾ ਸ਼ਾਮ ਦਾ ਟਾਈਮ, ਛੇ ਕੁ ਵੱਜ ਗਏ ਆ। ਮੈਂ ਧਾਰਾਂ ਚੋ ਕੇ ਆਈ ਸੀ, ਇੱਕੋ ਦਮ ਬੱਦਲ ਹੋ ਗਿਆ, ਹਨੇਰ ਘੁੱਪ, ਕੈਮਰੇ ਵਿੱਚ ਨਹੀਂ ਦਿਖਾਈ ਦਿੰਦਾ ਤੇ ਮੀਂਹ ਉਤਰਿਆ ਆ। ਮੀਂਹ ਜਦੋਂ ਪੈਂਦਾ ਆ ਉਦੋਂ ਠੰਡਾ ਜਿਹਾ ਹੋ ਜਾਂਦਾ, ਬਾਅਦ 'ਚ ਫਿਰ ਗਰਮੀ ਜਿਹੀ ਹੋ ਜਾਂਦੀ ਹੈ। ਗਰਮੀ ਵੀ ਹੈ ਤੇ ਇੱਕ ਸਾਡੀ ਮੂੰਗੀ ਵੀ ਵੱਢਣ ਵਾਲੀ ਪਈ ਆ, ਉਹਨੂੰ ਵੀ ਨੁਕਸਾਨ ਆ ਮੀਂਹ ਦਾ। ਜੇ ਮੀਂਹ ਜ਼ਿਆਦਾ ਪੈ ਗਿਆ ਤਾਂ ਮੂੰਗੀ ਕਾਲੀ ਹੋ ਜਾਣੀ, ਵੱਢਣ ਵਾਲੀ ਆ। ਹੋਰ ਥੋੜ੍ਹੇ ਥੋੜ੍ਹੇ ਦਿਨਾਂ ਤਾਈਂ ਵੱਢਣੀ ਆ ਮੂੰਗੀ। ਕੱਲ੍ਹ ਵੀ ਬੱਦਲ ਆਇਆ ਤੇ ਪੰਜ ਕੁ ਵਜੇ ਕੱਲ੍ਹ, ਪਰ ਬੱਦਲ ਬਹੁਤ ਗੱਜਦਾ ਸੀ ਤੇ ਉਹ ਗੱਜਦਾ ਸੀਗਾ ਪਰ ਪਿਆ ਨਹੀਂ। ਹੁਣ ਵੀ ਪਤਾ ਨਹੀਂ, ਦੇਖੋ ਬੱਦਲ ਰੋਜ਼ ਹੀ ਹੋ ਜਾਂਦਾ ਹੈ। ਕਈ ਵਾਰ ਬਹੁਤ ਠੰਡੀ ਠੰਡੀ ਹਵਾ ਚੱਲਦੀ ਹੁੰਦੀ ਹੈ। ਲਓ ਜੀ, ਇੱਧਰ ਆਪਣਾ ਤੜਕਾ ਲੱਗਦਾ ਪਿਆ ਸੋਇਆਬੀਨ ਦਾ ਚੂਰਾ, ਉਹਦੀ ਸਬਜ਼ੀ ਬਣਦੀ ਪਈ ਹੈ। ਟਾਈਮ ਹੈਗਾ ਸਵੇਰ ਦਾ ਸਾਢੇ ਪੰਜ ਤੇ ਬਾਹਰ ਮੀਂਹ ਬਹੁਤ ਪੈਂਦਾ ਹੈ, ਇਸ ਕਰਕੇ ਆਪਾਂ ਅੰਦਰ ਗੈਸ 'ਤੇ ਤੜਕਾ ਲਾ ਲਿਆ। ਹੁਣ ਹਟਿਆ ਆ ਮਾੜਾ ਜਿਹਾ, ਹੁਣ ਧਾਰਾਂ ਚੋਣ ਜਾਣਾ ਵਾ ਤੇ ਮੈਂ ਸਬਜ਼ੀ ਬਣਾਉਣ ਲੱਗ ਪਈ ਸੀ। ਮੀਂਹ ਦਾ ਕਰਕੇ ਲੇਟ ਹੋ ਗਈਆਂ ਧਾਰਾਂ ਵੀ। ਤੇ ਇੱਧਰ ਸੋਇਆਬੀਨ ਦਾ ਚੂਰਾ ਆਪਾਂ ਪਾਣੀ ਵਿੱਚ, ਕੋਸੇ ਜਿਹੇ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ ਥੋੜ੍ਹੀ ਦੇਰ, ਤੇ ਹੁਣ ਆਪਾਂ ਨੂੰ ਕੱਢ ਲਿਆ ਹੈ। ਤੇ ਤੜਕਾ ਵੀ ਆਪਾਂ ਦਾ ਕੱਲਾ ਕੱਲਾ ਟਮਾਟਰ ਵੀ ਪਾ ਤੇ, ਮਸਾਲੇ ਵੀ ਪਾ ਤੇ। ਮਸਾਲੇ ਲੂਣ, ਮਿਰਚ, ਹਲਦੀ ਤੇ ਕਸੂਰੀ ਮੇਥੀ ਇਹੀ ਪਾਏ ਆਪਾਂ। ਤੇ ਚੂਰਾ ਪਾ ਲਿਆ ਸੀ ਤੇ ਲਸਣ ਤੇ ਪਿਆਜ਼, ਟਮਾਟਰ, ਇਹਦਾ ਆਪਾਂ ਤੜਕਾ ਲਾ ਲਿਆ। ਕਸੂਰੀ ਮੇਥੀ ਤੋਂ ਬਿਨਾਂ ਮੈਂ ਸਬਜ਼ੀ ਬਣਾਉਂਦੀ ਨਹੀਂ, ਕਸੂਰੀ ਮੇਥੀ ਮੈਂ ਹਰ ਸਬਜ਼ੀ 'ਚ ਪਾਉਂਦੀ ਹਾਂ, ਦਾਲ ਸਬਜ਼ੀ 'ਚ। ਤੇ ਹੁਣ ਆਪਾਂ ਲਾ ਲਈਏ ਤੜਕਾ ਤੇ ਧਾਰਾਂ ਚੋਣ ਜਾਣੀਆਂ। ਸੋਇਆਬੀਨ ਵਿੱਚ ਪਾ ਕੇ ਇਹ ਚੂਰਾ ਤੇ ਬੇਟੀ ਨੂੰ ਲਾਗੇ ਖੜ੍ਹੀ ਕਰ ਦੂੰਗੀ, ਉਹ ਧਿਆਨ ਰੱਖ ਲਊ, ਨਾਲ ਚਾਹ ਬਣਾ ਲਊਗੀ ਉਹ, ਤੇ ਫਿਰ ਮੈਂ ਧਾਰਾਂ ਚੋ ਲਊਂਗੀ। ਲੇਟ ਹੋਈ ਅੱਜ ਮੀਂਹ ਦਾ ਕਰਕੇ ਲੇਟ ਹੋ ਗਿਆ ਸਾਰਾ ਕੰਮ। ਤੇ ਮੈਂ ਸਬਜ਼ੀ ਬਣਾਉਣ ਲੱਗ ਗਈ, ਮੈਂ ਕਿਹਾ ਹਾਲੇ ਮੀਂਹ ਪੈਂਦਾ, ਸਬਜ਼ੀ ਬਣਾ ਲੈਂਦੀ ਝੱਟ। ਤੇ ਮੈਂ ਸਬਜ਼ੀ ਬਣਾਉਂਦੇ ਬਣਾਉਂਦੇ ਮੀਂਹ ਹਟ ਗਿਆ। ਰਾਤ ਦਾ ਮੀਂਹ ਮੀਂਹ ਪਈ ਜਾਂਦਾ, ਬਹੁਤ ਮੀਂਹ ਪਿਆ। ਕੱਲ੍ਹ ਤਕਾਲੀ ਵੀ ਥੋੜ੍ਹਾ ਜਿਹਾ ਪਿਆ। ਬੱਦਲ ਹਜੇ ਵੀ ਹੈਗੇ ਆ ਤੇ ਬੱਦਲ ਗੱਜਦਾ ਵੀ ਆ। ਧਾਰਾਂ ਚੋਣੀਆਂ ਹਜੇ, ਇਹ ਦੁੱਧ ਨੂੰ ਆ ਗਈ ਬਿੱਲੀ। ਪਾਉਂਦੇ ਆ ਦੁੱਧ ਧਾਰਾਂ ਚੋ ਕੇ। ਲਓ ਜੀ, ਤੜਕਾ ਆਪਣਾ ਭੁੱਜ ਗਿਆ ਤੇ ਵਿੱਚ ਪਾ ਦਿੰਦੇ ਆਪਾਂ ਸੋਇਆਬੀਨ ਦਾ ਚੂਰਾ। ਬਹੁਤ ਤੇਜ਼ ਸਬਜ਼ੀ ਬਣਦੀ ਇਹ, ਭੁਰਜੀ ਵਾਂਗੂ ਬਣ ਜਾਂਦੀ, ਜਿੱਦਾਂ ਪਨੀਰ ਦੀ ਭੁਰਜੀ ਹੁੰਦੀ ਹੈ। ਅੱਗੇ ਅਸੀਂ ਬਹੁਤ ਬਣਾਉਂਦੇ ਹੁੰਦੇ ਸੀ, ਹੁਣ ਕਾਫੀ ਟਾਈਮ ਬਾਅਦ ਬਣਾਈ ਅਸੀਂ। ਲਓ ਜੀ, ਇੱਧਰ ਆਪਾਂ ਬਣਾਉਂਦੇ ਸੀ ਰੋਟੀ, ਸ਼ਾਮ ਦਾ ਟਾਈਮ ਆ ਇਹ। ਤੇ ਇੱਧਰ ਆਪਾਂ ਰੱਖੀ ਆ ਚੁੱਲ੍ਹੇ ਤੇ ਖੀਰ, ਤੇ ਹਲੇ ਚੌਲ ਪਾਉਣੇ ਆ। ਦੁੱਧ ਆਪਣਾ ਉਬਲਦਾ, ਮਤਲਬ ਉਬਾਲਾ ਆਈ ਗਿਆ ਦੁੱਧ ਨੂੰ। ਆਪਾਂ ਵਿੱਚ ਹੁਣ ਇਹਦੇ ਪਾ ਦਿੰਦੇ ਆ ਚੌਲ। ਇੱਧਰ ਚਾਹ ਬਣਦੀ ਹੈ ਇਸ ਵੇਲੇ ਸਾਡੀ, ਇਹ ਵੀ ਕਿਸੇ ਦੀ ਚਾਹ ਬਣਦੀ, ਰੋਜ਼ ਹੀ ਇਸ ਵੇਲੇ ਬਣਦੀ, ਅਸੀਂ ਨਹੀਂ ਪੀਂਦੇ। ਗਿੱਲਾ ਹੋ ਗਿਆ। ਅੱਗ ਹੈਗੀ ਥੱਲੇ ਚੁੱਲ੍ਹੇ ਤੇ?
ਮਾੜੀ ਮਾੜੀ ਆ।
ਰਾਤੀ ਮੀਂਹ ਪਿਆ ਆ ਬਹੁਤ, ਤੜਕੇ ਵੀ ਪੈਂਦਾ ਸੀ ਤਿੰਨ ਵਜੇ, ਚਾਰ ਵਜੇ ਵੀ, ਤੇ ਪਰ ਗਰਮੀ ਫੇਰ ਉੱਦਾਂ ਹੀ ਹੋਈ ਆ। ਚਕਲਾ ਗਿੱਲਾ ਜਿਹਾ ਹੋ ਗਿਆ, ਰੋਟੀ ਵੀ ਨਹੀਂ ਵਧੀਆ ਵੇਲ ਹੁੰਦੀ ਤੇ ਗਰਮੀ ਫੇਰ ਬਹੁਤ ਹੋਈ, ਇੱਦਾਂ ਲੱਗਦਾ ਮੀਂਹ ਪਿਆ ਹੀ ਨਹੀਂ ਹੈਗਾ।
ਇਹ ਆਪਾਂ ਪਾ ਦਈਏ ਚੌਲ ਵਿੱਚ। ਚੌਲ ਆਪਾਂ ਭਿਉਂ ਕੇ ਰੱਖਤੇ ਸੀ ਪਹਿਲਾਂ। ਅੱਗ ਹੁਣ ਘੱਟ ਹੀ ਬਾਹਰ ਨੂੰ ਲਾ
ਥੋੜੇ ਜਿਹੇ ਪਿੱਛੇ ਛੱਡ ਦਿਓ।
ਕਾਹਦੇ ਲਈ? ਕੋਈ ਥੋੜੇ ਥਾੜੇ ਛੱਡਣੇ ਨਹੀਂ।
ਦੋ ਮਿੰਟ ਪੱਕਾ ਤੇ
ਇਹ ਕੱਚੇ ਕੱਚੇ ਚੌਲ ਖਾਈਦੇ ਨਹੀਂ ਗੇ।
ਛੱਡ ਦਿਓ। ਫੇਰ ਕੀ ਆ?
ਇਹ ਬਾਸਮਤੀ ਦੇ ਚੌਲ ਸੀਗੇ ਤਾਂ ਆਪਾਂ ਉਹਨਾਂ ਨੂੰ ਭਿਉਂ ਕੇ ਰੱਖ ਲਿਆ ਸੀਗਾ ਤੇ ਫਿਰ ਉਹਨਾਂ ਨੂੰ ਆਪਾਂ ਪੋਚਾ ਜਿਹਾ ਕਰ ਲਿਆ ਉਹਨਾਂ ਦਾ।
ਹਾਂ ਤਾਂ ਆ ਹੀ ਜਾਣੇ ਮੈਂ ਦੇਖ ਕੇ ਕੋਈ ਨਾ।
ਹੈਂ।
ਟੈਂਕੀ 'ਚ ਪਾਣੀ ਮੁੱਕਣ ਵਾਲਾ ਮੈਨੂੰ ਲੱਗਦਾ।
ਹਾਂਜੀ, ਸਵੇਰੇ ਭਰੀ ਆ।
ਪਾਣੀ ਥੋੜਾ ਹੋਣਾ
ਇਹਦੇ ਟੂਟੀ 'ਚ ਪਾਣੀ ਥੋੜਾ ਆਉਂਦਾ ਆ। ਲਓ ਜੀ, ਹੁਣ ਇਹਨੂੰ ਆਪਾਂ ਰਿੱਝਣ ਦਿੰਦੇ ਹੋਰ ਰੋਟੀ ਵੀ
ਆਹ ਪਾ ਕੇ ਰੱਖ ਕੇ ਲਾਈ ਸੀ ਮੈਂ ਗੰਦੀ ਨਾ ਨਾ ਕਿੱਥੋਂ?
ਰੋਟੀ ਵੀ ਲੂਹ ਹੋ ਗਈ। ਇੱਥੇ ਨਾ ਰੱਖੀ, ਨਾ ਰੱਖੀ, ਚਿੱਟੀਆਂ ਪੱਗਾਂ ਆ ਇਹ।
ਕਿੱਥੇ ਪਤਾ ਨਹੀਂ।
ਉਹ ਤੇ ਰੱਖ ਉਧਰ।
ਇੱਥੇ ਆ ਉਹ ਜੋ ਟੱਪ ਅੱਧਾ ਹੋ ਗਿਆ ਨਾ, ਫਿਰ ਸ਼ੈਂਪੂ ਪਾ ਕੇ ਪਾ ਕੇ ਲੋ ਦੋਨੇ ਹੀ।
ਆ ਡੱਡੂ।
ਹੁਣ ਆਪਾਂ ਇਹਨੂੰ ਮੱਠੀ ਮੱਠੀ ਅੱਗ ਤੇ ਆਪਾਂ ਇਹਨੂੰ ਰਿੱਝਣ ਦੇਵਾਂਗੇ, ਹਨੇਰਾ ਹੀ ਹੋ ਜਾਣਾ ਆ। ਜਾਣ ਕੇ ਕਵਿੱਲਾ ਕਰ ਲਿਆ ਸੀ ਖੀਰ ਨੂੰ। ਪਹਿਲਾਂ ਧਾਰਾਂ ਥੋੜ੍ਹੀਆਂ ਧਾਰਾਂ ਚੋ ਕੇ ਫੇਰ ਖੀਰ ਰੱਖੀ ਉੱਤੇ। ਮੱਠੀ ਮੱਠੀ ਅੱਗ ਤੇ ਰਿੱਝੀ ਜਾਊਗੀ। ਇੱਧਰ ਆਪਣੀ ਚਾਹ ਵੀ ਬਣ ਗਈ। ਇਹ ਚਾਹ ਦਾ ਆਪਣੇ ਹੈਲਪਰ ਰੱਖਿਆ ਆ ਤੇ ਉਹ ਫਿਰ ਇਸ ਵੇਲੇ ਚਾਹ ਪੀਂਦਾ ਹੀ ਆ। ਉਹਦੀ ਰੋਜ਼ ਹੀ ਇਸ ਵੇਲੇ ਚਾਹ ਬਣਦੀ ਆ। ਜਿੱਦਾਂ ਖੇਤਾਂ 'ਚ ਕੰਮ ਕਰਾਉਂਦਾ ਨਾਲ। ਇੱਕ ਆਟਾ ਢਿੱਲਾ ਹੋ ਜਾਂਦਾ ਗਰਮੀ ਦੇ ਨਾਲ, ਰੋਟੀ ਬਣਾਉਂਦੇ ਬਣਾਉਂਦੇ ਨਾ ਢਿੱਲਾ ਹੀ ਹੋ ਜਾਂਦਾ ਰਹਿੰਦਾ ਆਟਾ। ਇੱਧਰ ਆਪਾਂ ਭੜੋਲੀ ਵੀ ਬਣਾ ਲਈ ਆ। ਭੜੋਲੀ ਨੂੰ ਜਿੱਦਾਂ ਹੁਣ ਉੱਪਰ ਇੱਕ ਮਿੱਟੀ ਹੋਰ ਲਾਉਣੀ ਆ, ਜਿੱਦਾਂ ਗੋਹਾ ਮਿੱਟੀ, ਉੱਦਾਂ ਪੂਰੀ ਬਣ ਗਈ ਆ ਤੇ ਉੱਪਰ ਤੇ ਗੋਹਾ ਮਿੱਟੀ ਹੋਰ ਲਾ ਕੇ ਤੇ ਫਿਰ ਇਹਦੇ ਉੱਪਰ ਤੇ ਆਪਾਂ ਪੋਚਾ ਫੇਰਾਂਗੇ। ਪਰ ਇਹ ਬਣੀ ਵਿੰਗੀ ਜਿਹੀ ਆ, ਗੋਲ ਨਹੀਂ ਬਣੀ ਹੈਗੀ। ਚੱਲ ਕੋਈ ਨਹੀਂ, ਦੁੱਧ ਆਪਾਂ ਕਾੜਨਾ, ਦੁੱਧ ਕਾੜਿਆ ਜਾਣਾ ਆਪਣਾ ਵਿੱਚ।
ਚਲੋ ਜੀ, ਆਪਾਂ ਰੋਟੀ ਬਣਾ ਲਈਏ। ਲਓ ਜੀ, ਖੀਰ ਆਪਣੀ ਬਣ ਗਈ, ਹਨੇਰਾ ਹੋ ਗਿਆ। ਲਓ ਜੀ, ਖੀਰ ਬਣ ਚੁੱਕੀ ਹੈ ਆਪਣੀ। ਆਪਾਂ ਪਤੀਲੇ ਚੋਂ ਇੱਥੋਂ ਕੱਢ ਕੇ ਇਸ ਭਾਂਡੇ ਵਿੱਚ ਕੱਢ ਲਈ ਆ, ਉਹ ਆਪਾਂ ਧੋ ਦੇਣਾ ਆ। ਤੇ ਪਈ ਪਈ ਵੀ ਹਜੇ ਠੰਡੀ ਜਿੱਦਾਂ ਜਿੱਦਾਂ ਹੁਣ ਗਾੜ੍ਹੀ ਹੋ ਜਾਣੀ ਆ। ਤੇ ਇਹਨੂੰ ਆਪਾਂ ਫਰਿੱਜ 'ਚ ਰੱਖ ਕੇ ਠੰਡੀ ਕਰਕੇ ਸਵੇਰ ਨੂੰ ਖਾਵਾਂਗੇ। ਠੰਡੀ ਠੰਡੀ ਸਵਾਦ ਲੱਗਦੀ ਆ। ਇਹਦੇ ਵਿੱਚ ਆਪਾਂ ਕੋਈ ਡਰਾਈ ਫਰੂਟ ਨਹੀਂ ਪਾਇਆ, ਸਿਰਫ ਇਲਾਇਚੀ ਕੁੱਟ ਕੇ ਪਾ ਦਿੱਤੀ ਸੀ। ਤੇ ਆਪਾਂ ਇਹ ਇਹ ਜਿਹੜੀ ਆਪਾਂ ਆਪਣੇ ਲਈ ਕੱਢ ਲਈ ਖਾਣ ਲਈ, ਤੇ ਇਹ ਵਾਲੀ ਆਪਾਂ ਵਰਕਸ਼ਾਪ ਦੇ ਦੇਣੀ ਆ। ਮੁੰਡੇ ਕੰਮ ਕਰਦੇ ਜਿਹੜੇ ਆਪਣੇ ਵਰਕਸ਼ਾਪ 'ਚ, ਇਹ ਉਹਨਾਂ ਨੂੰ ਦੇ ਦੇਣੀ ਆ। ਤੇ ਇਹ ਆਪਾਂ ਉਹਨਾਂ ਨੂੰ ਵੀ ਉੱਥੇ ਵਰਕਸ਼ਾਪ 'ਚ ਫਰਿੱਜ ਦਿੱਤੀ ਹੋਈ ਹੈ, ਰੱਖੀ ਹੋਈ ਆ। ਉਹ ਹੁਣ ਖਾ ਲੈਣੀ, ਖਾਣੀ ਹੋਣਗੇ ਹੁਣ ਖਾ ਲੈਣਗੇ, ਸਵੇਰ ਨੂੰ ਖਾਣੀ ਸਵੇਰ ਨੂੰ, ਜਿੱਦਾਂ ਮਰਜ਼ੀ ਕਰਨਗੇ। ਤੇ ਆਪਾਂ ਹੁਣ ਦੇ ਦੇਣੀ ਉਹਨਾਂ ਨੂੰ। ਦੇਖੋ ਜੀ, ਅੱਜ ਫੇਰ ਕਿੰਨਾ ਮੀਂਹ ਪੈ ਰਿਹਾ। ਅੱਜ ਇਹ ਵੀਡੀਓ ਤੀਜਾ ਦਿਨ ਆ, ਤਿੰਨ ਦਿਨਾਂ 'ਚ ਵੀਡੀਓ ਪੂਰੀ ਕੀਤੀ ਆ। ਬਹੁਤ ਮੀਂਹ ਪੈ ਰਿਹਾ। ਜਦੋਂ ਮੀਂਹ ਪੈਂਦਾ ਉਨਾ ਚਿਰ ਮੌਸਮ ਠੰਡਾ ਰਹਿੰਦਾ, ਬਾਅਦ 'ਚ ਫਿਰ ਬਹੁਤ ਗਰਮੀ ਹੋ ਜਾਂਦੀ ਆ। ਇੱਕੋ ਦਮ ਹੀ ਮੀਂਹ ਆ ਗਿਆ। ਧਾਰਾਂ ਚੋ ਕੇ ਮੈਂ ਅੰਦਰ ਹੀ ਆਈ ਸੀਗੀ ਤੇ ਮੈਂ ਕਿਹਾ ਜਾ ਕੇ ਮੈਂ ਨਾ ਚੁੱਲ੍ਹੇ 'ਤੇ ਤੜਕਾ ਲਾ ਦੇਣਾ ਸਬਜ਼ੀ ਨੂੰ, ਤੇ ਜਾਨ ਇੱਕਦਮ ਹਨੇਰ ਪੈ ਗਿਆ, ਹਨੇਰੀ ਵਗਣ ਲੱਗ ਪਈ ਤੇ ਨਾਲ ਹੀ ਮੀਂਹ ਆ ਗਿਆ। ਸਬਜ਼ੀ ਮੇਰੀ ਲੇਟ ਹੋ ਗਈ। ਮੀਂਹ ਹਟੇ ਤੇ ਬਾਹਰ ਅੰਦਰ ਗੈਸ 'ਤੇ ਬਣਾਉਣ ਨੂੰ ਜੀਅ ਨਹੀਂ ਕਰਦਾ। ਮੈਂ ਮੀਂਹ ਹਟੇ ਤੇ ਬਾਹਰ ਹੀ ਬਣਾਉਂਗੀ ਉੱਥੇ ਚੁੱਲ੍ਹੇ 'ਤੇ। ਮੈਨੂੰ ਚੁੱਲ੍ਹੇ 'ਤੇ ਦਾਲ ਸਬਜ਼ੀ ਬਣਾਉਣੀ ਵਧੀਆ ਲੱਗਦੀ ਹੈ, ਗੈਸ 'ਤੇ ਨਾਲੇ ਐਨ ਵਧੀਆ ਰਿੱਝ ਜਾਂਦੀ ਹੈ ਚੰਗੀ ਤਰ੍ਹਾਂ ਚੁੱਲ੍ਹੇ 'ਤੇ, ਨਾਲੇ ਵਧੀਆ ਸਵਾਦ ਬਣਦੀ ਹੈ। ਅੱਜ ਤੀਜਾ ਦਿਨ ਹੋ ਗਿਆ ਮੀਂਹ ਪੈਂਦੇ ਨੂੰ। ਪਰਸੋਂ ਤਕਾਲੀ ਪਿਆ ਸੀ ਤੇ ਸਵੇਰੇ ਤੜਕੇ ਪਿਆ ਆ ਕੱਲ੍ਹ, ਤੇ ਅੱਜ ਵੀ ਹੁਣ ਸਵੇਰੇ। ਹੁਣ ਟਾਈਮ ਹੈ ਸਾਢੇ ਛੇ, ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਚਲੋ ਜੀ, ਆਪਾਂ ਅੱਜ ਵਾਲੇ ਵਲੌਗ the and ਵਿੱਚ ਕਰਦੇ ਹਾਂ। ਮਿਲਦੇ ਕਿਸੇ ਨਵੇਂ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।